ਨਾਲ ਅੱਜ ਕਥਾਵਾਚਕ ਬੂਟਾ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਭਾਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਪਟਿਆਲੇ ਦੇ ਜਿਸ ਤਰ੍ਹਾਂ ਦੇ ਹਾਲਾਤਾਂ ਨੂੰ ਵੇਖ ਕੇ?
ਭਾਜੀ, ਹਾਲਾਤ ਤਾਂ ਦੇਖੋ, ਪਹਿਲਾਂ ਤਾਂ ਗਵਰਨਮੈਂਟ ਦਾ ਕੰਟਰੋਲ ਕੋਈ ਨਹੀਂ, ਠੀਕ ਹੈ। ਤੇ ਆ ਜਿਹੜੇ 2 ਮਹੀਨੇ ਲੰਘੇ ਨੇ ਨਾ, ਗਵਰਨਮੈਂਟ ਦਾ ਬਹੁਤ ਬੁਰਾ ਹਾਲ ਹੈ, ਕੋਈ ਕੰਟਰੋਲ ਨਹੀਂ ਕਰ ਰਹੀ। ਬਾਕੀ ਜਿਹੜੀ ਸ਼ਿਵ ਸੈਨਾ ਹੈ ਨਾ, ਉਹਨੇ ਵੀ ਅੱਤ ਚੱਕੀ ਹੋਈ ਹੈ, ਠੀਕ ਹੈ। ਔਰ ਸਿੱਖ ਕੌਮ ਦੇ ਨਾਲ ਜਿਹਨੇ ਵੀ ਪੰਗਾ ਲਿਆ ਹੈ ਨਾ, ਤੇ ਉਹਨੂੰ ਭਾਜੀ ਸਿੱਖ ਕੌਮ ਨੇ ਪਾਈ ਹੈ, ਮੋੜੀ ਹੈ, ਕੋਈ ਸ਼ੱਕ ਨਹੀਂ ਹੈਗਾ। ਨੰਬਰ 2, ਮੈਂ ਜਿਹੜੇ ਸਾਡੇ ਗੁਰਸਿੱਖ ਪੰਗਾ ਲੈਂਦੇ ਉਹਨਾਂ ਨੂੰ ਬੇਨਤੀ ਕਰਦਾ, ਠੀਕ ਹੈ। ਖਾਲਿਸਤਾਨ ਜਦੋਂ ਬਣਦਾ ਕਾਨੂੰਨੀ ਤੌਰ ਤੇ ਹਨਾ, ਯੂਐਨ ਦੇ ਵਿੱਚ ਉਹ ਅਰਜ਼ੀ ਦਿੱਤੀ ਹੋਈ, ਐਪਲੀਕੇਸ਼ਨ ਪਾਈ ਹੈ, ਉਹ ਚੱਲ ਰਹੀ ਹੈ ਹਨਾ। ਉਹਦੇ ਮੁਤਾਬਕ ਖਾਲਿਸਤਾਨ ਜਿੱਥੇ ਬਣੂਗਾ ਮੈਂ ਵੀ ਨਾਲ ਸਹਿਮਤ ਹਾਂ, ਠੀਕ ਹੈ। ਪਰ ਇਸ ਵਕਤ ਪੰਜਾਬ ਜਿਸ ਹਾਲਾਤਾਂ ਦੇ ਵਿੱਚ ਹੈਗਾ, ਉਹਨੂੰ ਤੁਸੀਂ ਮਾਹੌਲ ਨੂੰ ਵਿਗਾੜੋ ਨਾ, ਠੀਕ ਹੈ। ਦੇਖੋ, ਤੁਸੀਂ ਲੜ ਕੇ ਪਾਸੇ ਹੋ ਗਏ, ਕਿਸੇ ਦੀ ਲੱਤ ਟੁੱਟੀ, ਕਿਸੇ ਦੀ ਬਾਂਹ ਟੁੱਟੀ, ਠੀਕ ਹੈ। ਤੇ ਪੰਜਾਬ ਦੀ ਜਿਹੜੀ ਗਵਰਨਮੈਂਟ ਪਹਿਲਾਂ ਹੀ ਸਿਚੁਏਸ਼ਨ ਉਹਦੀ ਖਰਾਬ ਹੋਈ ਹੈ, ਉਹਨੇ ਹੋਰ ਸਾਨੂੰ ਮਾਹੌਲ ਖਰਾਬ ਕਰ ਦੇਣਾ, ਠੀਕ ਹੈ। ਤੇ ਇੱਥੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਕੁਝ ਬੰਦੇ ਸਾਡੇ ਹੈਗੇ ਨਾ, ਇਹ ਪਰਵਾਨੇ ਵਰਗੇ ਹੈਗੇ ਆ, ਠੀਕ ਹੈ। ਮੈਨੂੰ ਕੋਈ ਡਰ ਨਹੀਂ ਹੈ ਕਿਸੇ ਦਾ, ਮੈਂ ਪਹਿਲਾਂ ਵੀ ਇੱਦਾਂ ਨਿਧੜਕ ਬੋਲਦਾ, ਠੀਕ ਹੈ। ਇਹਨਾਂ ਨੂੰ ਬਾਹਰੋਂ ਫੰਡ ਆਉਂਦੇ ਆ, ਠੀਕ ਹੈ। ਫੰਡ ਆਉਣ ਦੇ ਨਾਂ ਤੇ ਲੜਾਈ ਝਗੜਾ ਕਰਾਉਂਦੇ ਰਹਿੰਦੇ ਆ। ਤੇ ਜਿਹੜੇ ਸ਼ਿਵ ਸੈਨਾ ਵਾਲੇ ਹੈਗਾ, ਫੰਡ ਉਹਨਾਂ ਨੂੰ ਵੀ ਆਉਂਦੇ ਆ ਭਾਜੀ, ਠੀਕ ਹੈ। ਇਹਦੇ ਵਿੱਚ ਕੌਮ ਦਾ ਕੋਈ ਰੋਲ ਨਹੀਂ ਹੈਗਾ। ਚਾਰ ਬੰਦੇ ਕਦੇ ਵੀ ਕੌਮ ਨਹੀਂ ਹੁੰਦੀ, ਠੀਕ ਹੈ। ਕੌਮ ਤਾਂ ਤਕਰੀਬਨ ਦੁਨੀਆ ਦੇ ਕਿੰਨੇ ਦੇਸ਼ ਨੇ, ਸਾਰੇ ਦੇਸ਼ਾਂ ਵਿੱਚ ਕੌਮ ਬੈਠੀ ਆ, ਸਾਰੀ ਕੌਮ ਦਾ ਫੈਸਲਾ ਥੋੜ੍ਹੀ ਆ, ਠੀਕ ਹੈ। ਇਹ ਕੁਛ ਬੰਦੇ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ, ਮੈਂ ਬੇਨਤੀ ਕਰ ਦਿੰਦਾ, ਇੱਕ ਮੈਸੇਜ ਹੀ ਹੈ, ਇੱਕ ਪ੍ਰਚਾਰਕ ਹੋਣ ਦੇ ਨਾਲ ਮੈਂ ਬੇਨਤੀ ਕਰਦਾ, ਖਾਲਿਸਤਾਨ ਬਣਾਓ ਤੁਸੀਂ, ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਠੀਕ ਹੈ। ਪਰ ਜਿੱਥੇ ਸ਼ਿਵ ਸੈਨਾ ਵਿਰੋਧ ਕਰਦੀ ਆ, ਉਹਦਾ ਵੀ ਮੈਂ ਬਾਈਕਾਟ ਕਰਦਾ, ਠੀਕ ਹੈ। ਸ਼ਿਵ ਸੈਨਾ ਨੇ ਵੀ ਕੋਈ ਚੰਗਾ ਨਹੀਂ ਕੀਤਾ, ਬਹੁਤ ਗਲਤ ਕੀਤਾ ਹੋਇਆ, ਠੀਕ ਹੈ। ਬਸ ਮੈਂ ਆਖਰੀ ਮੈਂ ਮੈਸੇਜ ਇਹ ਦਿੰਦਾ, ਜਿਹੜੀ ਸਾਡਾ ਯੂਥ ਹੈਗਾ, ਖਾਸ ਕਰਕੇ ਸਿੱਖ ਆ ਨਾ, ਉਹਨੂੰ ਬੇਨਤੀ ਹੈ ਵੀ ਤੁਸੀਂ ਇਤਿਹਾਸ ਨੂੰ ਪੜ੍ਹੋ, ਸਾਡੇ ਗੁਰੂ ਸਾਹਿਬ ਨੇ ਲੜਾਈ ਕਿੱਦਾਂ ਲੜੀ ਜਾਂ ਕਿੱਦਾਂ ਲੜੇ, ਠੀਕ ਹੈ। ਇੱਦਾਂ ਤੁਸੀਂ ਜੇ ਸ਼ਿਵ ਸੈਨਾ ਵਾਲੇ ਬੰਦੇ, ਉਹ ਵੀ ਪੰਜਾਬ ਦੇ ਵਸਨੀਕ ਹੈਗੇ ਆ, ਅਸੀਂ ਸਿੱਖ ਵੀ ਪੰਜਾਬ ਦੇ ਵਸਨੀਕ ਹੈਗੇ ਆ, ਠੀਕ ਹੈ। ਲੜਦੇ ਕਿਹਦੇ ਨਾਲ ਪਏ ਆ ਅਸੀਂ, ਠੀਕ ਹੈ। ਹੁਣ ਕੇਸ ਜਦੋਂ ਤੁਸੀਂ ਕਰੋਗੇ, ਸ਼ਿਵ ਸੈਨਾ ਵਾਲੇ ਵੀ ਗਵਰਨਮੈਂਟ ਕੋਲ ਜਾਣਗੇ ਤੇ ਅਸੀਂ ਵੀ ਗਵਰਨਮੈਂਟ ਕੋਲ ਜਾਵਾਂਗੇ। ਗਵਰਨਮੈਂਟ ਨਾਲ ਕਿਹਦਾ ਪੱਖ ਲੈਣਾ? ਰਾਜਨੀਤਿਕ ਬੰਦੇ ਕਿਹਦਾ ਪੱਖ ਲੈਂਦੇ ਆ, ਤੁਹਾਨੂੰ ਪਤਾ ਹੀ ਆ, ਠੀਕ ਹੈ ਨਾ। ਜਿਹਦੀ ਚੱਲਦੀ ਉਹਦਾ ਲੈਣਗੇ ਉਹ, ਠੀਕ ਹੈ। ਉੱਪਰੋਂ ਕਿਹਦੀ ਚੱਲਦੀ ਆ, ਉਹ ਵੀ ਸਾਨੂੰ ਪਤਾ ਹੀ ਆ, ਠੀਕ ਹੈ। ਜਿਹੜਾ ਪਟਿਆਲੇ ਵਿੱਚ ਅੱਜ ਹਾਲਾਤ ਬਣੇ ਨੇ ਨਾ, ਮੈਂ ਖੁਸ਼ ਨਹੀਂ ਹੈਗਾ ਉਹਨਾਂ ਤੋਂ, ਨਿੰਦਾ ਕਰਦਾ। ਭਾਵੇਂ ਸਾਡੇ ਸਿੱਖਾਂ ਨੇ ਵਾਧਾ ਕੀਤਾ, ਭਾਵੇਂ ਸ਼ਿਵ ਸੈਨਾ ਨੇ ਵਾਧਾ ਕੀਤਾ, ਇੰਨਾ ਹੀ ਕਹਿਣਾ ਚਾਹੂੰਗਾ। ਤੇ ਆਉਣ ਵਾਲਾ ਜਿਹੜਾ ਸਾਡਾ ਸਮਾਂ ਹੈ, ਉਹ ਸਿੱਖ ਕੌਮ ਦੇ ਨਾਲ ਜਿਹੜਾ ਬੰਦਾ ਵੀ ਪੰਗਾ ਲੈਂਦਾ, ਉਹਨੂੰ ਸਿੱਖ ਕੌਮ ਨੇ ਭਾਜੀ ਮੋੜੀ ਹੈ, ਕੋਈ ਸ਼ੱਕ ਨਹੀਂ। ਪਰ ਯਾਰ ਥੋੜ੍ਹਾ ਬਹੁਤਾ ਨਾ ਦਿਮਾਗ ਤੋਂ ਕੰਮ ਲਓ, ਹਾਲਾਤ ਕੀ ਨੇ। ਪਹਿਲਾਂ ਅਸੀਂ 2 ਸਾਲ ਕਰੋਨਾ ਵਿੱਚੋਂ ਗੁਜ਼ਰ ਕੇ ਆਏ ਹਾਂ, ਹੁਣ ਸਰਕਾਰ ਬਣੀ ਨੂੰ 2 ਮਹੀਨੇ ਹੋ ਗਏ, ਬਿਜਲੀ ਦੇ ਕੱਟ ਲੱਗੀ ਜਾਂਦੇ ਆ, ਠੀਕ ਹੈ। ਬੇਸ਼ੁਮਾਰ ਬੇਰੁਜ਼ਗਾਰੀ ਹੋਈ ਹੈ, ਇੱਥੇ ਬੰਦੇ ਮਰੀ ਜਾਂਦੇ ਆ, ਠੀਕ ਹੈ ਨਾ। ਸ਼ਰਾਬ ਦੇ ਨਾਲ ਬੰਦੇ ਮਰ ਜਾਂਦੇ ਆ, ਬਨਵਾਸੀ ਹੋ ਰਹੀ ਹੈ ਇੱਥੇ, ਠੀਕ ਹੈ। ਤੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਇਹ ਕਹਿਣੀ ਚਾਹੁੰਦਾ ਵੀ ਉੱਥੇ ਸਿੱਖ ਕੌਮ ਦਾ ਰੋਲ ਨਹੀਂ ਹੈਗਾ ਕੋਈ, ਸਾਡੀ ਕੌਮ ਦੇ ਵਿੱਚ ਜਿਹੜੇ ਬੰਦੇ ਆ ਉਹ ਨੇ ਜਿਹੜੇ ਪੇਡ ਬੰਦੇ ਆ। ਮੈਂ ਸੱਚੀ ਗੱਲ ਤੁਹਾਨੂੰ ਦੱਸ ਦਿੰਦਾ, ਬਸ ਇੰਨੀ ਕੁ ਬੇਨਤੀ ਕਰਾਂਗਾ।
ਅਸੀਂ ਜਿਸ ਤਰ੍ਹਾਂ ਕਿ ਕਥਾਵਾਚਕ ਬੂਟਾ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.
Thank you.